ਗਲੀ ਪੱਟਣ ਦੇ ਬਾਵਜੂਦ ਸਾਰਾ ਇੱਥੇ ਖੜਾ। 20 ਦਿਨ ਹੋ ਗਏ ਜਦੋਂ ਦੀ ਗਲੀ ਪੱਟੀ ਹੈ। ਉਹ ਕਹਿੰਦੇ ਸਾਡੇ 'ਚ ਹਿੰਮਤ ਸੀ, ਅਸੀਂ ਕਰ ਲਿਆ। ਅਸੀਂ ਮੇਅਰ ਕੋਲ ਵੀ ਗਏ, ਸਾਰੀ ਜਗ੍ਹਾ ਗਏ, ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰਦੇ ਹੈਗੇ।
ਮੇਅਰ ਕੋਲ ਵੀ ਗਏ, ਪ੍ਰਿੰਸੀਪਲ ਮੈਡਮ?
ਉਹਨਾਂ ਨੇ ਲਿਖ ਕੇ ਦਿੱਤਾ, ਉਹਨਾਂ ਨੇ ਬੰਦੇ ਭੇਜੇ, ਇਹਨਾਂ ਨੇ ਬੰਦੇ ਬੰਦ ਕਰਾਤੇ ਕਮੇਟੀ ਵਾਲੇ ਕਿ ਨਹੀਂ, ਅਸੀਂ ਕਰਾ ਦਾਂਗੇ। ਕੋਈ ਭੂਸ਼ਣ ਆ, ਮੈਂ ਨਹੀਂ ਉਹਨਾਂ ਨੂੰ ਜਾਣਦੀ ਹੈਗੀ।
ਪਾਣੀ ਨਹੀਂ ਖੜਨਾ ਚਾਹੀਦਾ, ਸੀਵਰੇਜ ਚੱਲਣੇ ਚਾਹੀਦੇ। ਬਸ ਸਾਨੂੰ ਇਹ ਚਾਹੀਦੀ, ਸਫਾਈ ਚਾਹੀਦੀ ਹੈ।
ਸਫਾਈ ਚਾਹੀਦੀ ਹੈ।
ਹੁਣੇ ਆਏ ਨਾ, ਗੱਡੀ ਭਰ ਕੇ ਲੈ ਕੇ ਗਏ ਵੱਡੀ ਨੇ। ਬਹੁਤ ਜ਼ਿਆਦਾ ਪਾਣੀ ਹੁਣ ਵੀ ਖੜਾ ਸੀਗਾ, ਇਹ ਨਹੀਂ ਵੀ ਪਾਣੀ ਨਹੀਂ ਖੜਾ ਸੀਗਾ। ਅਸੀਂ ਬਹੁਤ ਪਰੇਸ਼ਾਨ ਹਾਂ, ਅਸੀਂ ਅੰਦਰੋਂ ਬਾਹਰ ਨਹੀਂ ਜਾ ਸਕਦੇ ਕੋਈ। ਅਸੀਂ ਮਹਿਮਾਨ ਸਾਰੇ ਬੰਦ ਕੀਤੇ, ਕਿੰਨੇ ਚਿਰ ਬੰਦ ਕਰਾਂਗੇ ਵੀ ਨਾ ਆਇਓ ਸਾਡੇ ਘਰੇ ਦੇ।
ਖਾਣਾ ਪੀਣਾ ਵੀ ਮਤਲਬ ਬੁਰਾ ਹੀ ਹਾਲ ਹੋਇਆ ਪਿਆ ਤੁਹਾਡਾ ਤਾਂ ਬਹੁਤ।
ਜਿਹੜਾ ਪਾਣੀ ਹੈ ਨਾ ਪੀਣ ਵਾਲਾ, ਉਹਦੇ ਵਿੱਚ ਵੀ ਗੰਦਾ ਪਾਣੀ ਮਿਲ ਕੇ ਆਉਂਦਾ ਪਿਆ।
ਸੀਵਰੇਜ ਦਾ ਪਾਣੀ ਅੰਦਰ ਟੈਪ 'ਚ ਵੀ ਜਾਣ ਲੱਗ ਗਿਆ?
ਹਾਂਜੀ, ਪੈਪ 'ਚ ਵੀ ਜਾਂਦਾ ਹੈ।
ਦੋ ਘਰਾਂ ਨੇ ਰੋਡ ਪਟਵਾ ਕੇ ਉੱਚੀ ਕਰਵਾ ਲਈ, ਪਰ ਫਿਰ ਵੀ ਚਲੋ ਬਾਕੀ ਘਰਾਂ ਲਈ ਸਾਡੇ ਤੱਕ ਸ਼ਿਕਾਇਤ ਪਹੁੰਚੀ। ਅਸੀਂ ਉਹਨਾਂ ਨੂੰ, ਇਹ ਮੇਅਰ ਸਾਹਿਬ ਕੋਲ ਗਏ ਆ, ਉਹਨਾਂ ਨੇ ਵਿਸ਼ਵਾਸ ਦਵਾਇਆ, ਮੈਂ ਉੱਥੇ ਬੈਠਾ ਸੀ, ਅਸੀਂ ਵਿਸ਼ਵਾਸ ਦਵਾਇਆ ਕਿ ਬਰਸਾਤ ਆ ਚਿੱਕੜ ਹਟ ਜਾਵੇ।
22 ਦਿਨਾਂ ਤੋਂ ਇਹ ਕੰਮ ਪੈਂਡਿੰਗ ਹੈ, ਤੁਸੀਂ ਕਦੋਂ ਕਰਵਾ ਰਹੇ ਹੋ ਇਹ ਵਾਲਾ ਕੰਮ?
ਪਹਿਲਾਂ ਪਾਣੀ ਨਿਕਲ ਜਾਂਦਾ ਸੀ ਮੈਡਮ, ਜਿੱਦਾਂ ਪਾਣੀ ਅੱਗੇ ਨਹੀਂ ਸੀ, ਹੁਣ ਗਲੀ ਉੱਚੀ ਹੋ ਗਈ, ਹੁਣ ਪਾਣੀ ਨਹੀਂ ਨਿਕਲਦਾ ਕਿਸੇ ਪਾਸੇ ਵੀ, ਪਾਣੀ ਇੱਥੇ ਹੀ ਖੜਦਾ ਸਾਰਾ।
ਸਾਰੀ ਗਲੀ ਵਾਲਿਆਂ ਨੂੰ ਪ੍ਰੋਬਲਮ ਆ ਰਹੀ ਹੈ?
ਹਾਂਜੀ, ਸਾਰੀ ਗਲੀ ਵਾਲਿਆਂ ਨੇ ਪੁੱਛ ਲਓ।
AVP news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ Ludhiana ਦੇ ਰਾਹੋਂ Road ਤੇ ਮੌਜੂਦ ਆ ਚੰਦਰ ਲੋਕ Colony 7 ਨੰਬਰ ਗਲੀ ਦੇ ਵਿੱਚ। ਤੁਸੀਂ ਇਸ ਗਲੀ ਦੇ ਹਾਲਾਤ ਦੇਖੋ, ਪਹਿਲਾਂ ਤਾਂ ਇੰਨਾ ਜ਼ਿਆਦਾ ਮਾੜੇ ਹਾਲਾਤ ਨੇ ਗਲੀ ਦੇ। ਪਹਿਲਾਂ ਤਾਂ ਇਹ ਪੂਰੀ ਲੈਵਲ ਤੇ ਸੀਗੀ ਗਲੀ ਜਿਹੜੀ ਕੀ ਹੈ, ਫਿਰ ਕੁਝ ਦੋ ਘਰਾਂ ਨੇ ਮਿਲ ਕੇ ਜਿਹੜਾ ਕੀ ਹੈ ਇਹ ਗਲੀ ਨੂੰ ਉੱਚਾ ਜਿਹਾ ਕਰ ਦਿੱਤਾ ਹੈ ਤੇ ਪਾਣੀ ਜਿਹੜਾ ਦੇਖੋ ਆਸ-ਪਾਸ ਦੇ ਲੋਕਾਂ ਦੇ ਘਰੇ ਇੰਨਾ ਜ਼ਿਆਦਾ ਇਕੱਠਾ ਹੋ ਗਿਆ ਹੈ ਕਿ ਹੁਣ ਪਾਣੀ ਜੰਮ ਹੀ ਗਿਆ ਹੈ। ਪਾਣੀ ਜੰਮ ਗਿਆ ਹੈ ਪੂਰਾ, ਇੱਥੇ ਗ੍ਰੀਨ ਗ੍ਰੀਨ ਗ੍ਰਾਸ ਪੈਦਾ ਹੋ ਗਈ ਹੈ ਤੇ ਇੱਥੇ ਤੁਹਾਨੂੰ ਦੱਸ ਦਈਏ ਮੱਛਰ, ਬੁਰਾ ਹਾਲ ਹੋਇਆ ਪਿਆ ਹੈ। ਗੱਲਬਾਤ ਕਰਦੇ ਇੱਥੋਂ ਦੇ ਲੋਕਾਂ ਨਾਲ। ਆਂਟੀ ਜੀ, ਕੀ ਕਹਿਣਾ ਚਾਹੋਗੇ?
ਮੈਡਮ ਜੀ, ਦੇਖੋ ਇਹ ਪਾਣੀ ਕਿੰਨਾ ਕਿੰਨਾ ਖੜਾ ਨਾ। ਪਹਿਲਾਂ ਤੋਂ ਗਲੀ 'ਚ ਪਾਣੀ ਥੋੜਾ ਹੁੰਦਾ ਸੀ, ਨਿਕਲ ਜਾਂਦਾ ਸੀ ਅੱਗੇ। ਹੁਣ ਗਲੀ ਪੱਟਣ ਦੇ ਬਾਵਜੂਦ ਸਾਰਾ ਇੱਥੇ ਖੜਾ। 20 ਦਿਨ ਹੋ ਗਏ ਜਦੋਂ ਦੀ ਗਲੀ ਪੱਟੀ ਹੈ। ਉਹ ਕਹਿੰਦੇ ਸਾਡੇ 'ਚ ਹਿੰਮਤ ਸੀ, ਅਸੀਂ ਕਰ ਲਿਆ। ਅਸੀਂ ਮੇਅਰ ਕੋਲ ਵੀ ਗਏ, ਸਾਰੀ ਜਗ੍ਹਾ ਗਏ, ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰਦੇ ਹੈਗੇ।
ਮੇਅਰ ਕੋਲ ਵੀ ਗਏ, ਪ੍ਰਿੰਸੀਪਲ ਮੈਡਮ?
ਉਹਨਾਂ ਨੇ ਲਿਖ ਕੇ ਦਿੱਤਾ, ਉਹਨਾਂ ਨੇ ਬੰਦੇ ਭੇਜੇ, ਇਹਨਾਂ ਨੇ ਬੰਦੇ ਬੰਦ ਕਰਾਤੇ ਕਮੇਟੀ ਵਾਲੇ ਕਿ ਨਹੀਂ, ਅਸੀਂ ਕਰਾ ਦਾਂਗੇ। ਕੋਈ ਭੂਸ਼ਣ ਆ, ਮੈਂ ਨਹੀਂ ਉਹਨਾਂ ਨੂੰ ਜਾਣਦੀ ਹੈਗੀ। ਉਹਨਾਂ ਨੂੰ ਬੁਲਾ ਲਿਆ, ਹੁਣ ਵੀ ਆ ਗਏ ਉਹ।
ਇੱਥੇ ਲੜਾਈ ਵੀ ਹੋ ਰਹੀ, ਕਿਸ ਗੱਲ ਦੀ ਲੜਾਈ ਹੋ ਰਹੀ?
ਲੜਾਈ ਐਸੇ ਗੱਲ ਦੀ, ਉਹ ਕਹਿੰਦੇ ਅਸੀਂ ਜੋ ਕੀਤਾ ਸਹੀ ਕੀਤਾ, ਅਸੀਂ ਲੇਬਰ ਕਰ। ਬਾਕੀ ਤੁਸੀਂ ਹੁਣ ਤੁਸੀਂ ਇਹ ਦੇਖ ਲਓ ਵੀ ਇੱਥੇ ਕੀ ਆ, ਇਹ ਬੰਦੇ ਜਿਹੜੇ ਅਸੀਂ ਕਿੱਥੇ ਨੂੰ ਜਾਈਏ?
ਜੀ।
ਅਸੀਂ ਕਿੱਥੇ ਜਾਈਏ, ਦੱਸੋ?
ਤੇ ਇਸ ਬਾਰੇ ਤੁਸੀਂ ਕੋਈ ਕੰਪਲੇਂਟ ਕੀਤੀ ਹੈ ਤੇ ਤੁਹਾਡਾ ਕੋਈ ਹੱਲ ਨਹੀਂ ਹੋਇਆ?
ਹਾਂਜੀ, ਆ ਦੇਖੋ, ਤੁਹਾਨੂੰ ਕੰਪਲੇਂਟ ਵੀ ਦਿਖਾ ਦਿੱਤੀ।
ਜੀ ਭਾਜੀ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿੰਦੇ ਵੀ ਸਾਨੂੰ ਆਹ ਲੈਵਲ ਕੱਢਿਆ ਜਾਵੇ ਆਹ।
ਕਿੰਨੇ ਦਿਨ ਦੀ ਦਿੱਕਤ ਹੈ ਜਿਹੜੀ ਤੁਸੀਂ ਝੱਲ ਰਹੇ ਹੋ?
ਕਿੰਨੇ ਹੋ ਗਏ ਇਹਨਾਂ ਨੂੰ?
20 ਦਿਨ ਲਗਾਤਾਰ ਹੋ ਗਿਆ। ਪਹਿਲਾਂ ਪਾਣੀ ਨਿਕਲ ਜਾਂਦਾ ਸੀ ਮੈਡਮ, ਜਿੱਦਾਂ ਪਾਣੀ ਅੱਗੇ ਨਹੀਂ ਸੀ, ਹੁਣ ਗਲੀ ਉੱਚੀ ਹੋ ਗਈ, ਹੁਣ ਪਾਣੀ ਨਹੀਂ ਨਿਕਲਦਾ ਕਿਸੇ ਪਾਸੇ ਵੀ, ਪਾਣੀ ਇੱਥੇ ਹੀ ਖੜਦਾ ਸਾਰਾ।
ਸਾਰੀ ਗਲੀ ਵਾਲਿਆਂ ਨੂੰ ਪ੍ਰੋਬਲਮ ਆ ਰਹੀ ਹੈ?
ਹਾਂਜੀ, ਸਾਰੀ ਗਲੀ ਵਾਲਿਆਂ ਨੇ ਪੁੱਛ ਲਓ।
ਆਂਟੀ ਜੀ, ਇੱਥੇ ਦੇ ਰਹਿਣ ਵਾਲੇ ਹੋ?
ਹਾਂਜੀ।
ਕੀ ਦਿੱਕਤ ਆ ਰਹੀ ਤੁਹਾਨੂੰ ਲਗਾਤਾਰ ਜਿਹੜੀ ਆ ਗਲੀ ਦੀ ਸਮੱਸਿਆ?
ਬਹੁਤ ਖੜਦਾ ਗਲੀ ਦੇ ਵਿੱਚ, ਮੱਛਰ ਬਹੁਤ ਪੈਦਾ ਹੁੰਦਾ ਸਾਡੀ।
ਇਕੱਠੇ ਹੋ ਕੇ ਕੰਪਲੇਂਟ ਕੀਤੀ ਤੁਸੀਂ?
ਕੰਪਲੇਂਟ ਕੀਤੀ ਆ, ਇਹਨਾਂ ਨੇ ਪਾਈ ਸੀ ਕੰਪਲੇਂਟ, ਹਾਂਜੀ।
ਹੱਲ ਨਹੀਂ ਹੋਇਆ?
ਗਲੀ ਦਾ ਨਹੀਂ ਹੱਲ ਨਹੀਂ ਹੋਇਆ, ਇਹ ਹੱਲ ਹੋਣਾ ਚਾਹੀਦਾ ਆ।
ਪਾਣੀ ਨਹੀਂ ਖੜਨਾ ਚਾਹੀਦਾ, ਸੀਵਰੇਜ ਚੱਲਣੇ ਚਾਹੀਦੇ ਆ। ਬਸ ਸਾਨੂੰ ਇਹ ਚਾਹੀਦਾ, ਸਫਾਈ ਚਾਹੀਦੀ ਹੈ।
ਸਫਾਈ ਚਾਹੀਦੀ ਹੈ।
ਪਾਣੀ ਤਾਂ ਬਹੁਤ ਜ਼ਿਆਦਾ ਖੜਾ ਸੀ ਮੈਡਮ, ਹੁਣ ਉਹ ਹੁਣੇ ਆਏ ਨਾ ਗੱਡੀ ਭਰ ਕੇ ਲੈ ਕੇ ਗਏ ਵੱਡੀ ਨੇ, ਬਹੁਤ ਜ਼ਿਆਦਾ ਪਾਣੀ ਹੁਣ ਵੀ ਖੜਾ ਸੀਗਾ, ਇਹ ਨਹੀਂ ਵੀ ਪਾਣੀ ਨਹੀਂ ਖੜਾ ਸੀਗਾ।
ਜੀ।
ਅਸੀਂ ਬਹੁਤ ਪਰੇਸ਼ਾਨ ਹਾਂ, ਅਸੀਂ ਅੰਦਰੋਂ ਬਾਹਰ ਨਹੀਂ ਜਾ ਸਕਦੇ ਕੋਈ, ਅਸੀਂ ਮਹਿਮਾਨ ਸਾਰੇ ਬੰਦ ਕੀਤੇ, ਕਿੰਨੇ ਚਿਰ ਬੰਦ ਕਰਾਂਗੇ ਵੀ ਨਾ ਆਇਓ ਸਾਡੇ ਘਰੇ। ਦੇਖੋ
ਖਾਣਾ ਪੀਣਾ ਵੀ ਮਤਲਬ ਬੁਰਾ ਹੀ ਹਾਲ ਹੋਇਆ ਪਿਆ ਤੁਹਾਡਾ ਤਾਂ ਬਹੁਤ।
ਜਿਹੜਾ ਪਾਣੀ ਹੈ ਨਾ ਪੀਣ ਵਾਲਾ, ਉਹਦੇ ਵਿੱਚ ਵੀ ਗੰਦਾ ਪਾਣੀ ਮਿਲ ਕੇ ਆਉਂਦਾ ਪਿਆ।
ਸੀਵਰੇਜ ਦਾ ਪਾਣੀ ਅੰਦਰ ਟੈਪ 'ਚ ਵੀ ਜਾਣ ਲੱਗ ਗਿਆ?
ਹਾਂਜੀ, ਪੈਪ 'ਚ ਵੀ ਜਾਂਦਾ ਹੈ।
ਉਹ ਸਾਰੇ ਘਰਾਂ ਤੱਕ ਉਹ ਤੱਕ ਜਾਂਦਾ ਪਾਣੀ, ਉਹ ਸਾਡੇ ਘਰਾਂ ਮੂਹਰੇ ਵੀ
ਸਾਰਾ ਜਿਹੜਾ ਸੀਵਰੇਜ ਵਾਲਾ ਪਾਣੀ ਉਹ ਅੰਦਰ ਟੈਪ 'ਚ ਆਉਣ ਲੱਗ ਗਿਆ।
ਜਾਂਦਾ, ਵਿਹੜਿਆਂ 'ਚ ਜਾਂਦਾ ਪਾਣੀ ਉਹ।
ਜੀ।
ਠੀਕ ਆ।
ਕੋਈ ਨਿੱਕੇ ਨਿੱਕੇ ਬੱਚੇ ਆ ਸਾਡੇ, ਉਹਦੇ ਵਿੱਚ ਡਿੱਗ ਜਾਂਦੇ ਆ, ਇੰਨਾ ਇੰਨਾ ਪਾਣੀ ਕੱਢਦਾ। ਅਸੀਂ 5-7 ਸਾਲ ਤੋਂ ਬਹੁਤ ਪਰੇਸ਼ਾਨ ਹੈ।
ਪਹਿਲਾਂ ਜਾਣੀ ਇਹ ਤਾਂ ਗਲੀ ਪੱਟ ਕੇ ਨਹੀਂ ਉੱਚੀ ਕੀਤੀ ਹੈਗੀ ਜਿੱਦਾਂ ਹੁਣ ਕੀਤੀ ਨਾ, ਪਹਿਲਾਂ ਪਾਣੀ ਹੌਲੀ ਹੌਲੀ ਨਿਕਲ ਜਾਂਦਾ ਸੀ, ਹੁਣ ਤਾਂ ਬਿਲਕੁਲ ਹੀ ਨਹੀਂ ਨਿਕਲਦਾ ਹੈਗਾ।
ਜੀ, ਯਾਨੀ ਕਿ ਜਿੱਦਾਂ ਦੀ ਗਲੀ ਪੱਟ ਕੇ ਦੁਬਾਰਾ ਕੀਤੀ ਹੈ ਉਹ ਥੋੜਾ
ਤੁਹਾਨੂੰ ਉੱਥੇ ਸਭ ਨੂੰ ਦਿਖਦਾ ਪਿਆ ਵੀ ਲੈਵਲ ਹੈਗਾ ਜਾਂ ਨਹੀਂ ਹੈਗਾ।
ਜੀ, ਤੇ ਸਾਡੇ ਨਾਲ ਇਸ ਟਾਈਮ ਕਾਉਂਸਲਰ ਸਾਹਿਬ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਕਹਿਣਾ ਜੋ ਇੱਥੋਂ ਦਾ ਦੇਖਿਆ ਗਿਆ ਤਾਂ ਪੂਰਾ ਲੇਬਲ ਤੇ ਸੀਗੀ ਗਲੀ ਤੇ ਦੋ ਘਰਾਂ ਨੇ ਉੱਚੀ ਕਰ ਲਈ ਹੈ, ਕੀ ਕਹਿਣਾ, ਬਾਕੀਆਂ ਨੂੰ ਪ੍ਰੋਬਲਮ ਆ ਰਹੀ ਹੈ?
ਇਹ ਪਿਛਲੇ 2-2.5 ਮਹੀਨੇ ਤੋਂ ਲਗਾਤਾਰ ਸਾਡੇ ਵਾਰਡ 'ਚ ਸੀਵਰੇਜ ਪ੍ਰੋਬਲਮ ਆ ਰਹੀ ਸੀ। ਰਾਹੋਂ Road ਤੋਂ ਪੁਲ ਤੋਂ ਪਰਲੀ ਸਾਈਡ ਤੇ ਜਿਹੜਾ ਮਲਬਾ ਸੀ, ਹਾਈਵੇ ਵਾਲੇ ਕੰਮ ਕਰ ਰਹੇ ਸੀ, ਮਲਬਾ ਸੀਵਰੇਜ 'ਚ ਡਿੱਗਤਾ, ਜਿੰਨਾ ਲਾਈਨ ਓਵਰ ਹੋਣ ਕਰਕੇ ਸਾਡੇ ਪਿਛਲੇ ਜਿੰਨੇ ਮਹੱਲੇ, ਚੰਦਰ ਲੋਕ Colony, ਇੰਦਰਾ ਕਲੋਨੀ, ਅੱਗੇ ਜਿੰਨੀਆਂ ਕਲੋਨੀਆਂ ਸੀ, ਸਾਰੇ ਸੀਵਰੇਜ ਦੀ ਲਪੇਟ 'ਚ ਆ ਗਈਆਂ ਸੀ। ਇਹ ਵੀ ਇੱਥੋਂ ਚਲੋ ਲੇਵਲ ਜਦੋਂ ਗਲੀ ਦੇ ਬਣੇ ਆ, ਹੁਣ ਗਲੀਆਂ ਬਣੀ 4-5 ਸਾਲ ਹੋ ਗਏ, ਇੱਥੋਂ ਕਹਿੰਦੇ ਕਿ ਲੇਵਲ ਨੀਵਾਂ। ਹੁਣ ਆਪਾਂ ਇੱਕ 100 ਗਜ਼ ਦਾ ਪਲਾਟ ਦੀ ਲੈਂਟਰ ਪਾਉਂਦੇ ਆ, ਉਹਦਾ ਲੇਵਲ ਬਰਾਬਰ ਹੀ ਬਣਦਾ। ਪਰ ਮੈਂ ਇਹਨਾਂ ਨੂੰ ਕਿਹਾ ਸੀ ਪਰਿਵਾਰਾਂ ਨੂੰ ਕਿ ਆਪਾਂ ਇਹਦਾ ਪੂਰਾ ਹੱਲ ਕਰਾਂਗੇ, ਪਰ ਇਹ ਕਹਿੰਦੇ ਸਾਡੇ ਪਾਣੀ ਖੜਦਾ ਜੀ। ਚਲੋ ਨਾ ਦੋ ਘਰਾਂ ਨੇ ਰੋਡ ਪਟਵਾ ਕੇ ਉੱਚੀ ਕਰਵਾ ਲਈ, ਪਰ ਫਿਰ ਵੀ ਚਲੋ ਬਾਕੀ ਘਰਾਂ ਲਈ ਸਾਡੇ ਤੱਕ ਸ਼ਿਕਾਇਤ ਪਹੁੰਚੀ। ਅਸੀਂ ਉਹਨਾਂ ਨੂੰ ਇਹ ਮੇਅਰ ਸਾਹਿਬ ਕੋਲ ਗਏ ਆ, ਉਹਨਾਂ ਨੇ ਵਿਸ਼ਵਾਸ ਦਵਾਇਆ, ਮੈਂ ਉੱਥੇ ਬੈਠਾ ਸੀ, ਅਸੀਂ ਵਿਸ਼ਵਾਸ ਦਵਾਇਆ ਕਿ ਬਰਸਾਤ ਆ ਚਿੱਕੜ ਹਟ ਜਾਵੇ।
22 ਦਿਨਾਂ ਤੋਂ ਇਹ ਕੰਮ ਪੈਂਡਿੰਗ ਹੈ, ਤੁਸੀਂ ਕਦੋਂ ਕਰਵਾ ਰਹੇ ਹੋ ਇਹ ਵਾਲਾ ਕੰਮ?
ਬਸ ਆਹ ਸੀਵਰੇਜ ਦੀ ਪ੍ਰੋਬਲਮ, ਕੱਲ੍ਹ ਤਾਂ ਬੋਰੀ ਨਿਕਲੀ ਜੀ ਸੀਵਰ ਦੀ, ਤੁਹਾਨੂੰ ਮੈਂ ਦਿਖਾਣਾ। ਕੱਲ੍ਹ ਸੀਵਰ ਦੀ ਬੋਰੀ ਨਿਕਲੀ ਆ, ਜੋ ਇੱਟ ਪਾਈ ਸੀ ਉੱਪਰ ਪੈਪ ਜਾਮ ਸੀ, ਮਸ਼ੀਨ ਵੀ ਲਾਈ ਆ, ਸੀਵਰੇਜ ਮੈਨ ਨੇ ਕਿੰਨ ਔਖੀ ਔਖੀ ਬੋਰੀ ਕੱਢੀ। ਅੱਜ ਪਾਣੀ ਦਾ ਹਾਲਾਤ ਸੈੱਟ ਆ, ਉਹ ਸ਼ਾਇਦ ਸੋਮ ਮੰਗਲਵਾਰ ਸ਼ਾਇਦ ਕੰਮ ਸ਼ੁਰੂ ਹੋ ਜਾਵੇ ਜੀ ਇਹ। ਕੰਮ ਸ਼ੁਰੂ ਹੋ ਜਾਵੇ ਸੋਮ।
ਸੋ ਆਪਾਂ ਸੀਗੇ ਅੱਜ ਮੌਜੂਦ ਰਾਹੋਂ Road ਤੇ ਚੰਦਰ ਲੋਕ Colony 7 ਨੰਬਰ ਗਲੀ ਦੇ ਵਿੱਚ। ਤਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਦੇ ਲੋਕ ਇੰਨੇ ਜ਼ਿਆਦਾ ਪਰੇਸ਼ਾਨ ਨੇ, ਗਲੀ ਦੇ ਵਿੱਚ ਪਾਣੀ ਦੀ ਸਮੱਸਿਆ ਬਣੀ ਹੋਈ ਹੈ, ਸੀਵਰੇਜ ਵਾਲਾ ਸਾਰਾ ਪਾਣੀ ਟੈਪਸ 'ਚ ਆ ਰਿਹਾ, ਪੀਣ ਵਾਲੇ ਪਾਣੀ ਦੇ ਵਿੱਚ ਆ ਰਿਹਾ ਹੈ। ਗੰਦਾ ਪਾਣੀ ਪੀਣ ਤੇ ਲੋਕ ਮਜਬੂਰ ਹੋਏ ਹੋਏ ਨੇ, ਕੰਪਲੇਂਟ ਕਾਫੀ ਕਰ ਚੁੱਕੇ ਨੇ। ਇੱਥੇ ਦੇ ਸਾਰੇ ਮੁਹੱਲਾ ਨਿਵਾਸੀ ਇੰਨੇ ਪਰੇਸ਼ਾਨ ਨੇ ਕਿ ਇਸ ਗਲੀ ਦੇ ਪਾਣੀ ਦੇ ਕਰਕੇ ਲੜਾਈ ਦਾ ਘਰ ਬਣਿਆ ਹੋਇਆ। ਇਸ ਗਲੀ ਦੇ ਵਿੱਚ ਲੜਾਈ ਇੰਨੀ ਜ਼ਿਆਦਾ ਹੁੰਦੀ ਹੈ। ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ ਕਿਸ ਤਰੀਕੇ ਨਾਲ ਇੱਥੇ ਸਾਰੇ ਘਰਾਂ ਦੇ ਵਿੱਚ ਆਪਸ 'ਚ ਪਾਣੀ ਕਰਕੇ ਇੰਨੀ ਲੜਾਈ ਹੋ ਰਹੀ ਹੈ। ਮੁਹੱਲਾ ਨਿਵਾਸੀ Ludhiana Mayor ਦੇ ਕੋਲ ਵੀ ਗਏ ਸੀਗੇ ਤੇ ਪਰ ਕੋਈ ਹੱਲ ਜਿਹੜਾ ਉਹਨਾਂ ਨੇ ਕਿਹਾ ਨਹੀਂ ਹੋਇਆ ਹੈ। ਮੇਅਰ ਦੇ ਕੰਪਲੇਂਟ ਤੋਂ ਬਾਅਦ ਵੀ ਹੱਲ ਨਹੀਂ ਹੋਇਆ ਹੈ ਕਿਉਂਕਿ ਜਿਸ ਤਰ੍ਹਾਂ ਦੇ ਇੱਥੋਂ ਦੇ ਹਾਲਾਤ ਨੇ, ਬੜੇ ਮਾੜੇ ਹਾਲਾਤ ਨੇ, ਲੋਕ ਬੜੇ ਪਰੇਸ਼ਾਨ ਨਜ਼ਰ ਆ ਰਹੇ ਨੇ। ਇਦਾਂ ਦੀ ਅਪਡੇਟਸ ਨਾਲ ਬਣੇ ਰਹੋ AVP news Punjab ਦੇ ਨਾਲ।